ਖਹਿੜਾ ਸਿਆਣਾ ਹੋ ਗਿਆ ਕਿ ਖਡੂਰ ਸਾਹਿਬ ਦਾ ਚਾਰ ਲੱਖ ਵੋਟਰ ਸਿਆਣਾ ਹੋ ਗਿਆ? ਚਾਰ ਲੱਖ ਵੋਟਰਾਂ ਨੇ ਬਹੁਮਤ ਦਿੱਤਾ ਭਾਈ ਅਮ੍ਰਿਤਪਾਲ ਸਿੰਘ ਨੂੰ। ਸਾਰੇ ਪੰਥ ਨੇ ਕਿਹਾ ਦੇਸ਼ ਵਿਦੇਸ਼ ਦੇ ਵਿੱਚੋਂ ਕਿ ਅਮ੍ਰਿਤਪਾਲ ਸਿੰਘ ਨੂੰ ਜਿਤਾਓ। ਇੱਕ ਬੇਕਸੂਰ ਸਿੱਖ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ ਪੰਜਾਬ bhagwant Mann ਦੀ ਸਰਕਾਰ ਨੇ। ਸਾਰੇ ਪੰਥ ਨੇ। ਹੁਣ ਉਹ ਲੋਕਾਂ ਨੇ ਜਿਨ੍ਹਾਂ ਨੇ ਫਤਵਾ ਦਿੱਤਾ ਉਹ ਸਿਆਣੇ ਆ ਕਿ ਖਹਿੜਾ ਸਿਆਣਾ ਵਾ, ਮੈਨੂੰ ਦੱਸੋ।
ਉਹ ਕਹਿੰਦੇ ਦੋ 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 ਜਿਤਾਉਣ ਨਾਲ ਕੀ ਹੋ ਜੂ, ਉੱਨੀ ਸੌ ਉਨਾਨਵੇਂ ਵਿੱਚ ਤਾਂ ਗਿਆਰਾਂ ਜਿੱਤ ਗਏ ਸੀ।
ਨਹੀਂ ਫਿਰ
ਜੇ ਕਹਿੰਦੇ ਬਣਨਾ ਹੁੰਦਾ ਅਸੀਂ ਵੀ ਬਣ ਜਾਂਦੇ ਉਦੋਂ।
ਨਹੀਂ ਫਿਰ ਛੱਡਦਾ ਕੌਣ ਆ? ਜੇ ਕੋਈ ਬਣਾਉਂਦਾ ਹੁੰਦਾ ਤਾਂ ਬਣ ਜਾਂਦੇ। ਛੱਡਦਾ ਕੌਣ ਆ? ਜੇ ਇਹਨਾਂ ਨੂੰ ਕੋਈ ਬਣਾਉਂਦਾ ਹੁੰਦਾ ਤਾਂ ਇਹ ਵੀ ਬਣ ਜਾਂਦੇ।
ਹੂੰ
ਕਿਸੇ ਨੇ ਬਣਾਇਆ ਹੀ ਨਹੀਂ ਅਜੇ ਤੱਕ। ਹੁਣ ਬਣਨਾ ਚਾਹੁੰਦਾ ਵਾ ਵੀ ਹੁਣ ਅਕਾਲੀ ਦਲ ਕਿਤੇ ਨਾ ਕਿਤੇ ਜਿਹੜਾ ਹੈਗਾ ਕਰਾ ਦੇ ਮੇਰਾ ਕੰਮ। ਤੇ ਜਾਂ ਅਮ੍ਰਿਤਪਾਲ, ਉਹਦਾ ਇੱਕ ਤਾਂ ਅਮ੍ਰਿਤਪਾਲ ਨਾਲ ਈਰਖਾ ਵਾ ਕਿਉਂਕਿ ਇੱਕੋ ਪਿੰਡ ਦੇ ਆ।
ਹੂੰ
ਉਹ ਕਹਿੰਦਾ ਵੀ ਮੈਂ ਇੰਨੇ ਚਿਰ ਦਾ ਬੰਦੀ ਆ, ਮੇਰਾ ਉਹ ਕੁਛ ਨਹੀਂ। ਜੇ ਕੱਲ੍ਹ ਦਾ ਆਇਆ ਜਿਹੜਾ ਅਮ੍ਰਿਤਪਾਲ ਸਿੰਘ ਆ, ਉਹਦੇ ਕੋਲ ਮਰਸੀਡੀਜ਼ ਕਾਰਾਂ ਆ ਗਈਆਂ, ਪੰਥ ਨੇ ਦੇਤੀਆਂ, ਫਾਰਚੂਨਰ ਦੇਤੀਆਂ, ਤੇ ਮੇਰੇ ਕੋਲ ਜਿਹੜੀ ਹੈਗੀ ਆ ਸਕਾਰਪੀਓ ਗੱਡੀ ਆ। ਇੱਕ ਤਾਂ ਤਾਂ ਹੀ ਸ਼੍ਰੋਮਣੀ ਕਮੇਟੀ ਨੂੰ ਕਹਿ ਰਿਹਾ ਵੀ ਮੈਨੂੰ, ਬਾਦਲਾਂ ਨੂੰ ਕਹਿ ਰਿਹਾ ਮੈਨੂੰ ਫਾਰਚੂਨਰ ਲੈ ਕੇ ਦਿਓ। ਮੈਂ ਸਮਝਦਾ ਕਿ ਕੁਰਬਾਨੀ ਜਿਹੜੀ ਜੇਲ੍ਹ 'ਚ ਰਹੇ ਅਸੀਂ ਉਹਨਾਂ ਨੂੰ ਸੋਨੇ ਨਾਲ ਵੀ ਤੋਲਦੀ ਆ ਥੋੜ੍ਹਾ। ਇਹ ਗੱਲਾਂ ਛੋਟੀਆਂ ਨੇ, ਪਰ ਕੋਈ ਲਾਲਸਾ ਰੱਖੇ ਤੇ ਇਹਨਾਂ ਲਾਲਸਾ ਕਰਕੇ ਇਲਜ਼ਾਮਬਾਜ਼ੀ ਕਰੇ ਗਲਤ। ਮੈਨੂੰ ਖਹਿੜਾ ਮੇਰੇ ਨਾਲ ਤੁਸੀਂ ਵਨ ਟੂ ਵਨ ਲਓ, ਮੈਂ ਤਾਂ ਕਈ ਚੈਨਲਾਂ ਤੇ ਕਹਿ ਸਕਦਾ। ਉਹ ਕਹਿੰਦਾ ਨਾ ਮੇਰੇ ਮੂੰਹ ਤੇ ਗੱਲ ਕਰੋ, ਵਿਦੇਸ਼ੀ ਸਿੱਖ ਆ ਗਏ। ਉਹ ਵਿਦੇਸ਼ੀ ਸਿੱਖਾਂ ਨੇ ਤਾਂ ਤੇਰੀਆਂ ਪਰੋਲਾਂ ਭਰੀਆਂ। ਸਿੰਘ ਬਾਦਲ ਨਾ ਉਹਦੇ ਫਾਦਰ ਕੋਲੇ ਸੀਗਾ, ਨਾ ਮਾਂ-ਬਾਪ ਕੋਲੇ ਸੀਗਾ। ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦਾ ਪ੍ਰਧਾਨ ਬਣਨ ਵਾਸਤੇ ਅੰਮ੍ਰਿਤ ਛਕਣ ਦੀ ਗੱਲ ਕੀਤੀ ਕਿ ਮੈਂ ਅੰਮ੍ਰਿਤ ਛਕਿਆ, ਜਦੋਂ ਕਿ ਕਿਰਪਾਨ ਕਦੇ ਵੇਖੀ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ।
ਹੂੰ
ਪਰ ਬੀਬੀ ਸੁਰਿੰਦਰ ਕੌਰ ਬਾਦਲ ਨੇ ਤਾਂ ਛਕਿਆ ਹੀ ਨਹੀਂ ਸੀ ਅੰਮ੍ਰਿਤ। ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨ ਵੇਲੇ ਅਨੰਦਪੁਰ ਸਾਹਿਬ ਗਏ ਆ, ਕਹਿੰਦੇ ਮੈਂ ਅੰਮ੍ਰਿਤ ਛਕਿਆ, ਪਰ ਬੀਬੀ ਹਰਸਿਮਰਤ ਕੌਰ ਨੇ ਤਾਂ ਛਕਿਆ ਹੀ ਨਹੀਂ। ਅੱਜ ਵੀ ਉਹਨਾਂ ਦਾ ਚਿਹਰਾ ਜਿਹੜਾ ਉਹਦੇ ਤੋਂ ਦਿਸ ਸਕਦਾ ਕਿ ਉਹ ਕੇਸਾਂ ਦੀ ਬੇਅਦਬੀ ਕਰਦੇ ਆ। ਤੇ ਅੰਮ੍ਰਿਤ ਦੀ ਰਹਿਤ ਜਿਹੜੀ ਆ ਉਹ ਦੋਨੇ ਮੀਆਂ ਬੀਬੀ ਨੇ,
ਉਹ ਤਾਂ ਇਹ ਵੀ ਉਹ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਸਭ ਤੋਂ ਵੱਧ ਜਿਹੜਾ ਦਰਦ ਹੈ ਉਹ ਤਾਂ ਸਾਡੇ ਵਿੱਚ ਹੈ।
ਪਤੀ ਪਤਨੀ ਦਾ ਜਿਹੜਾ ਹੈਗਾ ਰਿਸ਼ਤਾ, ਪਤੀ ਪਤਨੀ ਨੂੰ ਅੰਮ੍ਰਿਤ ਛਕਣਾ ਜ਼ਰੂਰੀ ਹੈ ਜੇਕਰ ਉਹ ਇਕੱਠੇ ਰਹਿੰਦੇ ਆ। ਜੇ ਮੰਨ ਲਓ ਵੀ ਪਤੀ ਪਤਨੀ ਵੱਖ ਰਹਿੰਦੇ ਆ, ਤਲਾਕ ਆ ਉਹਨਾਂ ਦਾ ਆਪਸ ਵਿੱਚ, ਡਾਈਵੋਰਸ ਆ, ਵੱਖੋ ਵੱਖਰੇ, ਫਿਰ ਇਕੱਲੇ ਨੂੰ ਛਕਾਇਆ। ਪੰਜ ਪਿਆਰੇ ਸਾਹਿਬਾਨ ਤਾਂ ਇਕੱਲੇ ਨੂੰ ਅੰਮ੍ਰਿਤ ਨਹੀਂ ਛਕਾਉਂਦੇ। ਤਾਂ ਇਹਨਾਂ ਨੇ ਤਾਂ ਕੇਵਲ ਜੇ ਮਖੌਟੇ ਵਾਲੀ ਗੱਲ ਆਵੇ, ਜਿੱਥੇ ਜਿੱਥੇ ਕੇਵਲ ਡਰਾਮੇਬਾਜ਼ੀ ਵਾਲੀ ਗੱਲ ਹੋਵੇ, ਉੱਥੇ ਤਾਂ ਸੁਖਬੀਰ ਸਿੰਘ ਬਾਦਲ ਆ। ਉਹ ਤਾਂ ਜਿਵੇਂ ਕਹਿੰਦੇ ਸੱਜ ਤਾਂ ਬੋਲੇ ਛਾਨਣੀ ਵੀ ਬੋਲੇ, ਜਿਹਦੇ ਚ ਆਪ ਸੱਤੀ ਸੌ ਸ਼ੋਕ ਛੇਕ ਆ, ਜਿਹਦੇ ਕੋਲ ਬਾਣਾ ਵੀ ਹੈ ਨਹੀਂ। ਜਦੋਂ ਰੌਲਾ ਪਿਆ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਅੰਮ੍ਰਿਤ ਛਕਣ ਦਾ ਡਰਾਮਾ ਕੀਤਾ ਸੀਗਾ, ਕਿਰਪਾਨ ਹੈ ਨਹੀਂ ਆ। ਜਦੋਂ ਪਹਿਲੀ ਵਾਰ ਉਹਦੀ ਆਪਣਾ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ ਸੀ ਤਾਂ ਇਹ ਬਾਦਲ ਗਏ ਸੀਗੇ ਉੱਥੇ ਮੁਜ਼ਾਹਰਾ ਕਰਨ ਵਾਸਤੇ ਚੰਡੀਗੜ੍ਹ, ਤੇ ਜਦੋਂ ਉੱਥੇ ਪਾਣੀ ਦੀਆਂ ਬੁਛਾੜਾਂ।
ਸਤਿ ਸ਼੍ਰੀ ਅਕਾਲ ਦੋਸਤੋ, ਉੱਨੀ ਅਗਸਤ ਨੂੰ ਵੱਡਾ ਪੰਥਕ ਇਕੱਠ ਬਾਬਾ ਬਕਾਲਾ ਸਾਹਿਬ ਵਿਖੇ ਕੀਤਾ ਗਿਆ ਸੀ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਪੂਰੇ ਪੰਜਾਬ, ਪੂਰੀ ਦੁਨੀਆ ਤੋਂ ਸੰਗਤ ਪਹੁੰਚੀ ਸੀ। ਤਾਂ ਦੱਸ ਦਈਏ ਕਿ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਬਾਬਾ ਬਕਾਲਾ ਸਾਹਿਬ ਵਿਖੇ ਹੀ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਟੇਜ ਸੀ, ਉੱਥੋਂ ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ ਨੇ ਕਾਫੀ ਜ਼ਿਆਦਾ ਗਲਤ ਬੋਲਿਆ ਸੀ ਬਿਨਾਂ ਨਾਮ ਲਏ ਤੋਂ, ਤੇ ਹੁਣ ਉਹਨਾਂ ਦਾ ਜਵਾਬ ਦਿੱਤਾ ਹੈ ਜਥੇਦਾਰ ਬਲਜੀਤ ਸਿੰਘ ਖਾਲਸਾ ਨੇ, ਜਿਨ੍ਹਾਂ ਨੇ ਕਿ ਦਾਦੂਵਾਲ ਸਾਹਿਬ ਨੇ ਕਿਹਾ ਹੈ ਕਿ ਇਸ ਮਾਮਲੇ ਤੇ ਜੋ ਉਹਨਾਂ ਨੇ ਜਵਾਬ ਦਿੱਤੇ ਨੇ ਉਸ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ? ਜਰੂਰ ਕਮੈਂਟ ਕਰਕੇ ਯੈਸ ਜਾਂ ਨੋ ਦੱਸਣਾ। ਆਓ ਤੁਹਾਨੂੰ ਪੂਰੀ ਵੀਡੀਓ ਵੱਲ ਵੀ ਲੈ ਚੱਲਦੇ ਹਾਂ।
ਖਹਿੜਾ ਸਿਆਣਾ ਹੋ ਗਿਆ ਕਿ ਖਡੂਰ ਸਾਹਿਬ ਦਾ ਚਾਰ ਲੱਖ ਵੋਟਰ ਸਿਆਣਾ ਹੋ ਗਿਆ? ਚਾਰ ਲੱਖ ਵੋਟਰਾਂ ਨੇ ਬਹੁਮਤ ਦਿੱਤਾ ਭਾਈ ਅਮ੍ਰਿਤਪਾਲ ਸਿੰਘ ਨੂੰ। ਸਾਰੇ ਪੰਥ ਨੇ ਕਿਹਾ ਦੇਸ਼ ਵਿਦੇਸ਼ ਦੇ ਵਿੱਚੋਂ ਕਿ ਅਮ੍ਰਿਤਪਾਲ ਸਿੰਘ ਨੂੰ ਜਿਤਾਓ। ਇੱਕ ਬੇਕਸੂਰ ਸਿੱਖ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ ਪੰਜਾਬ bhagwant Mann ਦੀ ਸਰਕਾਰ ਨੇ। ਸਾਰੇ ਪੰਥ ਨੇ। ਹੁਣ ਉਹ ਲੋਕਾਂ ਨੇ ਜਿਨ੍ਹਾਂ ਨੇ ਫਤਵਾ ਦਿੱਤਾ ਉਹ ਸਿਆਣੇ ਆ ਕਿ ਖਹਿੜਾ ਸਿਆਣਾ ਵਾ, ਮੈਨੂੰ ਦੱਸੋ।
ਉਹ ਕਹਿੰਦੇ ਦੋ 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 ਜਿਤਾਉਣ ਨਾਲ ਕੀ ਹੋ ਜੂ, ਉੱਨੀ ਸੌ ਉਨਾਨਵੇਂ ਵਿੱਚ ਤਾਂ ਗਿਆਰਾਂ ਜਿੱਤ ਗਏ ਸੀ।
ਨਹੀਂ ਫਿਰ
ਜੇ ਕਹਿੰਦੇ ਬਣਨਾ ਤਾਂ ਅਸੀਂ ਵੀ ਬਣ ਜਾਂਦੇ ਉਦੋਂ।
ਨਹੀਂ ਫਿਰ ਛੱਡਦਾ ਕੌਣ ਆ? ਜੇ ਕੋਈ ਬਣਾਉਂਦਾ ਹੁੰਦਾ ਤਾਂ ਬਣ ਜਾਂਦੇ। ਛੱਡਦਾ ਕੌਣ ਆ?
ਹੂੰ
ਜੇ ਇਹਨਾਂ ਨੂੰ ਕੋਈ ਬਣਾਉਂਦਾ ਹੁੰਦਾ ਤਾਂ ਇਹ ਵੀ ਬਣ ਜਾਂਦੇ। ਕਿਸੇ ਨੇ ਬਣਾਇਆ ਹੀ ਨਹੀਂ ਅਜੇ ਤੱਕ। ਹੁਣ ਬਣਨਾ ਚਾਹੁੰਦਾ ਵਾ ਵੀ ਹੁਣ ਅਕਾਲੀ ਦਲ ਕਿਤੇ ਨਾ ਕਿਤੇ ਜਿਹੜਾ ਹੈਗਾ ਕਰਾ ਦੇ ਮੇਰਾ ਕੰਮ। ਤੇ ਜਾਂ ਅਮ੍ਰਿਤਪਾਲ, ਉਹਦਾ ਇੱਕ ਤਾਂ ਅਮ੍ਰਿਤਪਾਲ ਨਾਲ ਈਰਖਾ ਵਾ ਕਿਉਂਕਿ ਇੱਕੋ ਪਿੰਡ ਦੇ ਆ। ਉਹ ਕਹਿੰਦਾ ਵੀ ਮੈਂ ਇੰਨੇ ਚਿਰ ਦਾ ਬੰਦੀ ਆ, ਮੇਰਾ ਉਹ ਕੁਛ ਨਹੀਂ।
ਹੂੰ
ਜੇ ਕੱਲ੍ਹ ਦਾ ਆਇਆ ਜਿਹੜਾ ਅਮ੍ਰਿਤਪਾਲ ਸਿੰਘ ਆ, ਉਹਦੇ ਕੋਲ ਮਰਸੀਡੀਜ਼ ਕਾਰਾਂ ਆ ਗਈਆਂ, ਪੰਥ ਨੇ ਦੇਤੀਆਂ, ਫਾਰਚੂਨਰ ਦੇਤੀਆਂ, ਤੇ ਮੇਰੇ ਕੋਲ ਜਿਹੜੀ ਹੈਗੀ ਆ ਸਕਾਰਪੀਓ ਗੱਡੀ ਆ। ਇੱਕ ਤਾਂ ਤਾਂ ਹੀ ਸ਼੍ਰੋਮਣੀ ਕਮੇਟੀ ਨੂੰ ਕਹਿ ਰਿਹਾ ਵੀ ਮੈਨੂੰ, ਬਾਦਲਾਂ ਨੂੰ ਕਹਿ ਰਿਹਾ ਵੀ ਮੈਨੂੰ ਫਾਰਚੂਨਰ ਲੈ ਕੇ ਦਿਓ। ਮੈਂ ਸਮਝਦਾ ਕਿ ਕੁਰਬਾਨੀ ਜਿਹੜੀ ਜੇਲ੍ਹ 'ਚ ਰਹੇ ਅਸੀਂ ਉਹਨਾਂ ਨੂੰ ਸੋਨੇ ਨਾਲ ਵੀ ਤੋਲਦੀ ਆ ਥੋੜ੍ਹਾ। ਇਹ ਗੱਲਾਂ ਛੋਟੀਆਂ ਨੇ, ਪਰ ਕੋਈ ਲਾਲਸਾ ਰੱਖੇ ਤੇ ਇਹਨਾਂ ਲਾਲਸਾ ਕਰਕੇ ਇਲਜ਼ਾਮਬਾਜ਼ੀ ਕਰੇ ਗਲਤ। ਮੈਨੂੰ ਖਹਿੜਾ ਮੇਰੇ ਨਾਲ ਤੁਸੀਂ ਵਨ ਟੂ ਵਨ ਲਓ, ਮੈਂ ਤਾਂ ਕਈ ਚੈਨਲਾਂ ਤੇ ਕਹਿ ਸਕਦਾ। ਉਹ ਕਹਿੰਦਾ ਨਾ ਮੇਰੇ ਮੂੰਹ ਤੇ ਗੱਲ ਕਰੋ, ਵਿਦੇਸ਼ੀ ਸਿੱਖ ਆ ਗਏ। ਉਹ ਵਿਦੇਸ਼ੀ ਸਿੱਖਾਂ ਨੇ ਤਾਂ ਤੇਰੀਆਂ ਪਰੋਲਾਂ ਭਰੀਆਂ। ਸਿੰਘ ਬਾਦਲ ਨਾ ਉਹਦੇ ਫਾਦਰ ਕੋਲੇ ਸੀਗਾ, ਨਾ ਮਾਂ-ਬਾਪ ਕੋਲੇ ਸੀਗਾ। ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦਾ ਪ੍ਰਧਾਨ ਬਣਨ ਵਾਸਤੇ ਅੰਮ੍ਰਿਤ ਛਕਣ ਦੀ ਗੱਲ ਕੀਤੀ ਕਿ ਮੈਂ ਅੰਮ੍ਰਿਤ ਛਕਿਆ, ਜਦੋਂ ਕਿ ਕਿਰਪਾਨ ਕਦੇ ਵੇਖੀ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ।
ਹੂੰ
ਪਰ ਬੀਬੀ ਸੁਰਿੰਦਰ ਕੌਰ ਬਾਦਲ ਨੇ ਤਾਂ ਛਕਿਆ ਹੀ ਨਹੀਂ ਸੀ ਅੰਮ੍ਰਿਤ। ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨ ਵੇਲੇ ਅਨੰਦਪੁਰ ਸਾਹਿਬ ਗਏ ਆ, ਕਹਿੰਦੇ ਮੈਂ ਅੰਮ੍ਰਿਤ ਛਕਿਆ, ਪਰ ਬੀਬੀ ਹਰਸਿਮਰਤ ਕੌਰ ਨੇ ਤਾਂ ਛਕਿਆ ਹੀ ਨਹੀਂ। ਅੱਜ ਵੀ ਉਹਨਾਂ ਦਾ ਚਿਹਰਾ ਜਿਹੜਾ ਉਹਦੇ ਤੋਂ ਦਿਸ ਸਕਦਾ ਕਿ ਉਹ ਕੇਸਾਂ ਦੀ ਬੇਅਦਬੀ ਕਰਦੇ ਆ। ਤੇ ਅੰਮ੍ਰਿਤ ਦੀ ਰਹਿਤ ਜਿਹੜੀ ਆ ਉਹ ਦੋਨੇ ਮੀਆਂ ਬੀਬੀ ਨੇ।
ਉਹ ਤਾਂ ਇਹ ਵੀ ਉਹ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਸਭ ਤੋਂ ਵੱਧ ਜਿਹੜਾ ਦਰਦ ਹੈ ਉਹ ਤਾਂ ਸਾਡੇ ਵਿੱਚ ਹੈ।
ਪਤੀ ਪਤਨੀ ਦਾ ਜਿਹੜਾ ਹੈਗਾ ਰਿਸ਼ਤਾ, ਪਤੀ ਪਤਨੀ ਨੂੰ ਅੰਮ੍ਰਿਤ ਛਕਣਾ ਜ਼ਰੂਰੀ ਹੈ ਜੇਕਰ ਉਹ ਇਕੱਠੇ ਰਹਿੰਦੇ ਆ। ਜੇ ਮੰਨ ਲਓ ਵੀ ਪਤੀ ਪਤਨੀ ਵੱਖ ਰਹਿੰਦੇ ਆ, ਤਲਾਕ ਆ ਉਹਨਾਂ ਦਾ ਆਪਸ ਵਿੱਚ, ਡਾਈਵੋਰਸ ਆ, ਵੱਖੋ ਵੱਖਰੇ, ਫਿਰ ਇਕੱਲੇ ਨੂੰ ਛਕਾਇਆ। ਪੰਜ ਪਿਆਰੇ ਸਾਹਿਬਾਨ ਤਾਂ ਇਕੱਲੇ ਨੂੰ ਅੰਮ੍ਰਿਤ ਨਹੀਂ ਛਕਾਉਂਦੇ। ਤਾਂ ਇਹਨਾਂ ਨੇ ਤਾਂ ਕੇਵਲ ਜੇ ਮਖੌਟੇ ਵਾਲੀ ਗੱਲ ਆਵੇ, ਜਿੱਥੇ ਜਿੱਥੇ ਕੇਵਲ ਡਰਾਮੇਬਾਜ਼ੀ ਵਾਲੀ ਗੱਲ ਹੋਵੇ, ਉੱਥੇ ਤਾਂ ਸੁਖਬੀਰ ਸਿੰਘ ਬਾਦਲ ਆ। ਉਹ ਤਾਂ ਜਿਵੇਂ ਕਹਿੰਦੇ ਸੱਜ ਤਾਂ ਬੋਲੇ ਛਾਨਣੀ ਵੀ ਬੋਲੇ, ਜਿਹਦੇ ਚ ਆਪ ਸੱਤੀ ਸ਼ੋ ਸ਼ੋਕ ਸ਼ੇਖ ਆ, ਜਿਹਦੇ ਕੋਲ ਬਾਣਾ ਵੀ ਹੈ ਨਹੀਂ। ਜਦੋਂ ਰੌਲਾ ਪਿਆ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਅੰਮ੍ਰਿਤ ਛਕਣ ਦਾ ਡਰਾਮਾ ਕੀਤਾ ਸੀਗਾ, ਕਿਰਪਾਨ ਹੈ ਨਹੀਂ ਆ। ਜਦੋਂ ਪਹਿਲੀ ਵਾਰ ਉਹਦੀ ਆਪਣਾ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ ਸੀ ਤਾਂ ਇਹ ਬਾਦਲ ਗਏ ਸੀਗੇ ਉੱਥੇ ਮੁਜ਼ਾਹਰਾ ਕਰਨ ਵਾਸਤੇ ਚੰਡੀਗੜ੍ਹ, ਤੇ ਜਦੋਂ ਉੱਥੇ ਪਾਣੀ ਦੀਆਂ ਬੁਛਾੜਾਂ।
ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਘਾਟ ਹੈ, ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ, ਪੰਜਾਬੀਆਂ ਦੇ ਨਾਲ ਚੰਦ ਕੁ ਸੁਨੇਹੇ ਜਿਹੜੇ ਸਾਂਝੇ ਕਰਨੇ ਆ। ਪਹਿਲਾ ਤਾਂ ਮੇਰਾ ਸੁਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਂਦੇ ਆ, ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਇਕੱਤਰਤਾ ਦਾ ਨਾਂ ਵੀ ਦੇ ਦਿੰਦੇ ਆ, ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਲੜੀਏ, ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ। ਪਰ ਸਾਡੇ ਜਿਹੜੇ ਆਗੂ ਸਾਹਿਬਾਨ ਹੈ, ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ, ਕੋਈ ਹੰਕਾਰ ਹੈ, ਉਹ ਇਕੱਠੇ ਨਹੀਂ ਹੋ ਰਹੇ ਭਰਾਵੋ। ਬਿਲਕੁਲ ਇੱਥੇ ਖੜ ਕੇ ਸਟੇਜਾਂ ਤੇ ਹਰ ਬੁਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ, ਇਕੱਠੇ ਹੋਣ ਦਾ ਸਮਾਂ ਆਉਂਦਾ, ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ, ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ। ਪਹਿਲਾ ਸੁਨੇਹਾ ਮੇਰਾ ਇਹੀ ਹੈ ਤੇ ਦੂਜਾ ਸੁਨੇਹਾ ਮੇਰਾ ਸਮੁੱਚੀ ਕੌਮ ਦੇ ਨਾਲ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਇਹ ਹਮਲੇ ਕਰ ਰਹੀ ਆ। ਹਮਲੇ ਤੇਜ਼ ਵੀ ਹੋ ਗਏ ਆ ਤੇ ਹਮਲੇ ਗੁੱਝੇ ਬਹੁਤ ਨੇ। ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ। ਸਮਝਣ ਦੀ ਲੋੜ ਹੈ, ਇੱਥੇ ਉਡੀਕੋ ਨਾ ਕਿਸੇ ਨੂੰ ਵੀ ਕੋਈ ਫਲਾਨਾ ਬੰਦਾ ਆਊਗਾ ਚੱਲ ਕੇ, ਕੋਈ ਫਲਾਨਾ ਆਊਗਾ ਉਹ ਸਾਡੇ ਲਈ ਲੜੂਗਾ।